ਪੈਸੇ ਇਕੱਠੇ ਕਰਨ ਦੇ ਲਈ ਕਵੀ ਦਰਬਾਰ ਹੁੰਦੇ ਆ ਤੇ ਪੈਸੇ ਇਕੱਠੇ ਕਰਨ ਦੇ ਲਈ ਕਿਤਾਬਾਂ ਛਪਾਈਆਂ ਜਾਂਦੀਆਂ। ਤਾਂ ਜਦੋਂ ਇਸ ਤਰ੍ਹਾਂ ਦੀ ਆਲੋਚਨਾ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਕੁਝ ਵੀ ਕਰਨ ਨੂੰ ਅਜਿਹਾ ਸਾਹਿਤ ਦੇ ਖੇਤਰ ਦੇ ਵਿੱਚ ਜੀ ਨਹੀਂ ਕਰਦਾ। ਸਾਡੇ ਪ੍ਰੇਰਨਾ ਸਰੋਤ ਹਰਕੰਵਲ ਨੈਣੀ ਸਾਹਿਬ ਤੇ ਅਮਰਜੀਤ ਕੌਰ ਸਰਨਾ ਜੀ ਸਾਹਿਬ, ਇਹ ਸੱਚ ਹੈ, ਕਿਤੇ ਨਾ ਕਿਤੇ ਉਹਨਾਂ ਦੀਆਂ ਰੂਹਾਂ ਸਾਡੇ ਤੋਂ ਇਹ ਕਾਰਜ ਕਰਾ ਰਹੀਆਂ। ਅਗਲੀ ਗੱਲ, ਮੈਂ ਗਿੱਲ ਬਾਗੀ ਸਾਹਿਬ ਬਾਰੇ ਗੱਲ ਕਹੀ ਸੀ ਵੀ ਇਹ ਇੱਕ ਸੂਰਜ ਹੈ, ਉਹ ਸੂਰਜ ਕੋਲੇ ਜਾਓਗੇ ਸਾੜਦਾ ਹੈ, ਇਹ ਸੂਰਜ ਕੋਲੇ ਜਾਓਗੇ ਠਾਰਦਾ। ਕਈ ਵਾਰ ਇਹ ਹੁੰਦਾ ਹੈ ਕਿ ਸਿਰਫ ਅਸੀਂ ਸ਼ਬਦਾਂ ਦੇ ਵਿੱਚ ਕੁਝ ਹੋਰ ਹੈ, ਪਰ ਹਕੀਕਤ ਦੇ ਵਿੱਚ ਸਾਡਾ ਜਿਹੜਾ ਕਰੈਕਟਰ ਹੈ, ਚਰਿੱਤਰ ਹੈ, ਉਹ ਕੁਝ ਹੋਰ ਹੈ। ਮੈਂ ਦੇਖਿਆ, ਮੈਂ ਪਰਖਿਆ, ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ। ਮੇਰਾ ਆਪਣਾ ਖੁਦ ਦਾ ਤਜਰਬਾ। ਬੜੇ ਬੜੇ ਵੱਡੇ ਰਾਈਟਰਾਂ, ਬੜੇ ਬੜੇ ਵੱਡੇ, ਮੈਂ ਜਿਸ ਤਰ੍ਹਾਂ ਮੇਰਾ ਡਿਪਾਰਟਮੈਂਟ ਐਜੂਕੇਸ਼ਨ ਹੈ, ਮੈਂ ਉਹਨਾਂ ਦੇ ਵਿੱਚ ਜਾ ਕੇ ਦੇਖਿਆ, ਜਿਹੜਾ ਕਾਸਟਿਜ਼ਮ ਦਾ ਜਿਹੜਾ ਸਟਿਗਮਾ ਹੈ, ਜਿਹੜਾ ਦਾਗ ਹੈ, ਅੱਜ ਤੱਕ ਅਸੀਂ ਇਸ ਨੂੰ ਲਾਹ ਨਹੀਂ ਸਕੇ। ਬੜਾ ਮਿੱਠੇ ਹੁੰਦਾ ਜਾਂਦਾ। ਮੇਰੇ ਖੁਦ ਦੀਆਂ ਆਪਣੇ ਤਜਰਬੇ ਕੀਤੇ ਹੋਏ ਆ। ਮੋਗੇ ਸ਼ਹਿਰ ਦੇ ਵਿੱਚ ਮੇਰੀ ਸਾਰੀ ਪੜ੍ਹਾਈ ਹੋਈ। ਜਿੰਨਾ ਚਿਰ ਤੁਹਾਡੀ ਹਕੀਕਤ ਨਹੀਂ ਪਤਾ ਕੀਤਾ ਜਾਂਦਾ, ਤੁਹਾਡੇ ਤੋਂ ਬੜੇ ਇੱਕ ਵਧੀਆ ਢੰਗ ਨਾਲ ਪੁੱਛਿਆ ਜਾਂਦਾ, ਤੁਹਾਡਾ ਸਰਨੇਮ ਕੀ ਹੈ ਜੀ? ਤੁਸੀਂ ਸਰਾਂ ਹੋ ਕਿ ਸੰਧੂ ਹੈ ਕਿ ਸਿੱਧੂ ਹੋ? ਉਹ ਜਿਹੜਾ ਸਰਨੇਮ ਪੁੱਛਣ ਦਾ ਜਿਹੜਾ ਅਸਲ ਮੇਨ ਮੋਟਿਵ ਕੀ ਹੁੰਦਾ ਹੈ ਕਿ ਤੁਹਾਡੀ ਜਾਤ ਕਿਹੜੀ ਹੈ। ਜਾਤ ਨੂੰ ਦੇਖ ਕੇ ਅਸੀਂ ਪੈਮਾਨੇ ਫਿੱਟ ਕਰਦੇ ਹਾਂ ਵੀ ਹੁਣ ਇਸ ਬੰਦੇ ਨੂੰ ਅਸੀਂ ਕਿੱਥੇ ਜੇ ਫਿੱਟ ਕਰਨਾ। ਇਹ ਪਰਿਵਾਰ ਹੈ। ਮੈਂ ਕਹਿੰਦਾ ਵੀ ਇੱਕ ਇਹ ਗੱਲ ਨਹੀਂ ਕਿ ਗਿੱਲ ਬਾਗੀ ਸਾਹਿਬ ਸਾਡੇ ਨਾਲ ਰਲ ਕੇ ਆਹ ਪ੍ਰੋਗਰਾਮ ਕਰਾ ਰਹੇ ਆ। ਦਿਲੋਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਨੂੰ ਮੈਂ ਹਾਜ਼ਰ ਨਾਜ਼ਰ ਮੰਨ ਕੇ ਕਹਿ ਰਿਹਾ, ਸਾਰਾ ਪਰਿਵਾਰ ਹੀ ਬਣਾਇਆ ਹੋਇਆ, ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ ਦੇ ਰਸਤੇ ਤੇ ਚੱਲ ਰਿਹਾ। ਮੈਂ ਇਸੇ ਕਰਕੇ ਉਹ ਲਾਈਨਾਂ ਕਹਿ ਰਿਹਾ ਸੀ ਵੀ ਇਹ ਉਹ ਸੂਰਜ ਹੈ ਜੋ ਸਾੜਦਾ ਨਹੀਂ, ਠਾਰਦਾ। ਅਗਲੀ ਗੱਲ, ਸਾਡਾ ਜਿਹੜਾ ਸਾਥੀ ਕਾਂਗੜ ਸਾਹਿਬ ਨਗੋਚੀ ਹੈ, ਕੋਈ ਸ਼ੱਕ ਨਹੀਂ, ਸਾਡੇ ਵਿੱਚ ਵੀ ਕਰਦਾ, ਪਰ ਜਦੋਂ ਕਿ ਆਪਣਾ ਤੁਹਾਡੀ ਕੋਈ ਤੁਹਾਨੂੰ ਸੇਧ ਦੇਣ ਦੇ ਲਈ, ਤੁਹਾਡੀ ਤਰੱਕੀ ਦੇ ਲਈ ਨਗੋਚ ਕੱਢਦਾ ਹੈ, ਮੈਂ ਕਹਿੰਦਾ ਇਹੋ ਜਿਹੇ ਨਗੋਚੀ ਜੇ ਘਰ ਘਰ ਹੋਣ ਤਾਂ ਜਿਸ ਤਰ੍ਹਾਂ ਸਾਡੇ ਪਰਿਵਾਰ ਟੁੱਟ ਰਹੇ ਹੈ, ਜਿਸ ਤਰ੍ਹਾਂ ਸਾਡੇ ਪਰਿਵਾਰਾਂ ਵਿੱਚ ਏਕਾ ਨਹੀਂ, ਪੰਜਾਬ ਟੁੱਟ ਰਿਹਾ, ਕੀ ਹੋ ਰਿਹਾ ਤੁਹਾਨੂੰ ਸਾਰਾ ਪਤਾ ਹੈ। ਹੋ ਸਕਦਾ ਇਹੋ ਜਿਹੀ ਸਥਿਤੀ ਨਾ ਹੋਵੇ। ਸਾਡੇ ਨਗੋਚੀ ਸਾਹਿਬ, ਸਾਡੇ ਵੱਡੇ ਵੀਰ ਕਾਂਗੜ ਸਾਹਿਬ, ਮੈਂ ਉਹਨਾਂ ਨੂੰ ਵੀ ਸਲੂਟ ਕਰਦਾ। ਪਵਨਪ੍ਰੀਤ ਕੌਰ ਵਡਾਲਾ ਭੈਣ ਜੀ, ਸਾਡੀ ਤਿੰਨਾਂ ਦੀ ਡਿਸਕਸ਼ਨ ਹੁੰਦੀ ਹੈ ਤੇ ਅਗਲੀ ਜਿਹੜੀ ਅਸੀਂ ਜਿਹੜੀ ਹਾਮੀ ਜਿਹੜੇ ਭਰਦੇ ਹੈਗੇ ਬੜੇ ਠਰਮੇ ਦੇ ਨਾਲ, ਬੜੇ ਸਹਿਜਤਾ ਦੇ ਨਾਲ।
ਇਹ ਵੀ ਵਾਕਈ ਜੋ ਸ਼ਬਦ ਇਹਨਾਂ ਦੇ ਰਚਨਾਵਾਂ ਦੇ ਵਿੱਚ ਦੇਖਦੇ ਹਾਂ, ਗੁਰੂ ਪ੍ਰਤੀ ਪਿਆਰ, ਚਾਹੇ ਜੋ ਇਹਨਾਂ ਦੇ ਇੱਕ ਆਦਰਸ਼, ਆਦਰਸ਼ ਤੇ ਯਥਾਰਥ ਦੇ ਵਿੱਚ ਬੜਾ ਫਰਕ ਹੈ। ਸਾਡੇ ਕੋਲ ਮੁੱਖ ਮਹਿਮਾਨ ਸਾਹਿਬ ਬੜੇ ਮੰਝੇ ਹੋਏ ਖਿਡਾਰੀ ਬੈਠੇ ਆ। ਯਥਾਰਥ ਤੇ ਆਦਰਸ਼, ਮੈਂ ਵੀ ਆਦਰਸ਼ਵਾਦੀ ਹਾਂ, ਪਰ ਜਦੋਂ ਸਾਹਮਣੇ ਮੈਨੂੰ ਕਿਤੇ ਚੋਰੀ ਕਰਨ ਦਾ ਮੌਕਾ ਮਿਲਦਾ ਹੈ, ਮੇਰਾ ਆਦਰਸ਼ਵਾਦ ਖੇਰੂ ਖੇਰੂ ਹੋ ਜਾਂਦਾ ਹੈ। ਉਦੋਂ ਯਥਾਰਥ ਦੇ ਵਿੱਚ ਮੈਂ ਚੋਰ ਹਾਂ। ਜਿੰਨਾ ਚਿਰ ਮੈਨੂੰ ਚੋਰੀ ਕਰਨ ਦਾ ਮੌਕਾ ਨਹੀਂ ਮਿਲਦਾ, ਓਨਾ ਚਿਰ ਮੈਂ ਆਦਰਸ਼ਵਾਦੀ ਹਾਂ, ਵਰਨਾ ਮੈਂ ਯਥਾਰਥਵਾਦੀ। ਯਥਾਰਥਵਾਦੀ ਤੌਰ ਤੇ ਮੇਰੀ ਔਕਾਤ ਸਿਰਫ ਜ਼ੀਰੋ। ਇਹੀ ਖੇਡ ਦੇ ਵਿੱਚ ਸਾਰੇ ਭੱਜੇ। ਸੋ ਵਾਕਈ ਜੇ ਯਥਾਰਥ ਤੇ ਆਦਰਸ਼ ਦੇ ਸੁਮੇਲ ਕਰਨ ਵਾਲੇ ਉਹ ਸਾਡੇ ਭੈਣ ਜੀ ਹੈ। ਸੋ ਇਹਨਾਂ ਦਾ ਵੀ ਬਹੁਤ ਬਹੁਤ ਸਵਾਗਤ। 100 ਲਿਖਾਰੀਆਂ ਦੇ ਸਫ਼ਰ ਦੇ ਵਿੱਚ ਸਾਨੂੰ ਕਿਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਕੁਝ ਕੁ ਤਾਂ ਮੇਰੇ ਭੈਣ ਭਾਈ ਸਨਮਾਨਯੋਗ ਨੇ, ਉਹਨਾਂ ਨੇ ਦੋਵੇਂ ਪਾਸੇ ਘਾਣਗਰ ਸਾਹਿਬ ਨੂੰ ਵੀ ਰਚਨਾਵਾਂ ਭੇਜ ਦਿੱਤੀਆਂ, ਮੈਨੂੰ ਵੀ ਭੇਜ ਦਿੱਤੀਆਂ। ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਡਰ ਸੀ ਵੀ ਕਿਤੇ ਸਾਡੀ ਰਚਨਾ ਨਾ ਰਹਿ ਜਾਵੇ, ਕਿਤੇ ਭੰਗਜੜੀ ਨੇ ਸਾਡੀ ਰਚਨਾ ਨਹੀਂ ਦੇਖੀ, ਘਾਣਗਰ ਇਸ ਤਰ੍ਹਾਂ ਹੋਰ ਬਹੁਤ ਸਾਰੀਆਂ ਸਨ। ਪਰ ਨਹੀਂ, ਅਸੀਂ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਅਸੀਂ ਤੁਹਾਡੀ ਇਬਾਦਤ ਕਰਦੇ ਹਾਂ, ਉਹ ਇਬਾਦਤ ਸ਼ਬਦੀ ਤੌਰ ਤੇ ਨਹੀਂ, ਦਿਲੋਂ ਕਰਦੇ। ਸੋ ਇਹ ਜਿਹੜੀਆਂ ਕਲਮਾਂ ਬੋਲਦੀਆਂ, ਕਿਸੇ ਉਹਨਾਂ ਕਵੀਆਂ ਨੂੰ ਨਾਲ ਲੈ ਕੇ ਚੱਲਣਾ ਜਿਨ੍ਹਾਂ ਅੱਜ ਕੱਲ੍ਹ ਤੁਸੀਂ ਦੇਖਦੇ ਕਿ ਲੌਬੀ ਬਣੀ ਹੋਈ ਹੈ, ਜਿਹਦਾ ਨਾਮ ਬਣ ਗਿਆ ਜਾਂ ਥੋੜ੍ਹਾ ਜਿਹਾ ਜਿਹੜਾ ਸਥਾਪਿਤ ਹੋ ਗਿਆ, ਉਹ ਕਿਸੇ ਨੂੰ ਕੋਈ ਪੁੱਛਦਾ ਹੀ ਨਹੀਂ। ਇੱਥੇ ਜਿੰਨਾ ਮਰਜ਼ੀ ਮੇਰੇ ਵੱਡੇ ਵੀਰ ਕਾਜਲਾ ਸਾਹਿਬ, ਬਹੁਤ ਵੱਡਾ ਨਾਮ ਹੈ ਇਹਨਾਂ ਦਾ, ਛੋਟੇ ਹੁੰਦੇ ਅਜੀਤ ਦੇ ਵਿੱਚ ਇਹਨਾਂ ਦੀਆਂ ਗਜ਼ਲਾਂ ਨੂੰ, ਇਹਨਾਂ ਦੇ ਗੀਤਾਂ ਨੂੰ ਪੜ੍ਹਦੇ ਰਹੇ। ਜਾਂ ਕੋਈ ਹੋਰ ਮੇਰਾ ਵੀਰ ਜਸਵੰਤ ਘੜਿਆਲ ਬੜੀਆਂ ਸੋਹਣੀਆਂ ਕਵਿਤਾਵਾਂ ਬੋਲਦਾ ਹੈ, ਫਰੀਦਕੋਟ ਬੋਲੇ, ਉੱਥੋਂ ਦੇ ਐਮਐਲਏ ਸਾਹਿਬ ਨੇ ਵਿਸ਼ੇਸ਼ ਤੌਰ ਤੇ ਇਹਨਾਂ ਦਾ ਮਾਣ ਸਨਮਾਨ ਕੀਤਾ, ਪਰ ਇਹਨਾਂ ਅਣਗੌਲੇ ਕਵੀਆਂ ਨੂੰ ਕੋਈ ਉੱਪਰ ਨਹੀਂ ਚੱਕਦਾ। ਸੁਧੀਰ ਸਾਹਿਬ ਮੇਰਾ ਮਿੱਤਰ ਹੈ, ਕਿੰਨੀ ਵਧੀਆ ਖੁੱਲ੍ਹੀ ਕਵਿਤਾ ਬੋਲਦਾ, ਪਰ ਨਹੀਂ ਚੁੱਕ ਕੇ ਰਾਜ਼ੀ। ਪਤਾ ਹੁੰਦਾ ਵੀ ਮੁੰਡਾ ਬਹੁਤ ਸੋਹਣਾ ਬੋਲ ਗਿਆ ਜਾਂ ਕੋਈ ਪਿਆਰੀ ਭੈਣ ਬੜਾ ਸੋਹਣਾ ਬੋਲ ਗਈ, ਜਾਣ ਕੇ ਕੋਈ ਨਾ ਕੋਈ ਸਿਰਫ ਜਾਣ ਕੇ ਘੋਟ ਕੱਢੀ ਜਾਊਗੀ। ਕਿਤੇ ਤੁਹਾਡਾ ਜਿਹੜਾ ਬਹਿਰ ਹੈ ਇਸ ਤਰ੍ਹਾਂ, ਕਿਤੇ ਤੁਸੀਂ ਇਹ ਤੁਹਾਡੀ ਜਿਹੜੀ ਖੁੱਲ੍ਹੀ ਕਵਿਤਾ ਹੈ ਵਿਆਕਰਨ, ਸੌਰੀ, ਵਾਰਤਕ ਲੱਗ ਰਹੀ ਹੈ, ਕਿਤੇ ਜਿਹੜਾ ਤੁਹਾਡਾ ਕੋਰੜਾ ਛੰਦ ਹੈ, ਨਹੀਂ ਇਹ ਬੈਂਤ ਵੀ ਨਹੀਂ ਹੈ। ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ। ਤੂੰ ਨਾਵਲ ਲਿਖ। ਜੇ ਮੇਰੇ ਵੀਰ ਗਾਗੇ ਨੇ ਨਾਵਲ ਲਿਖਿਆ ਅਣਸਮਝੀ ਔਰਤ, ਉੱਥੇ ਵੀ ਬੜਾ ਬਵਾਲ ਹੋ ਗਿਆ ਵੀ ਲੈ, ਤੂੰ ਤਾਂ ਇਹਦੇ ਵਿੱਚ ਕਾਂਡ ਹੀ ਕੋਈ ਨਹੀਂ ਬਣਾਇਆਗਾ, ਵਾਰਤਾਲਾਪ ਨਹੀਂ, ਸੰਵਾਦ ਨਹੀਂ। ਹੁਣ ਜੇ ਦੇਖਿਆ ਜਾਵੇ ਸਾਰੇ ਇੱਥੇ ਟੀਚਰ ਹੈ ਜਾਂ ਸਰ ਸਾਹਿਬ ਪੜ੍ਹੇ ਆ, ਜੇ ਐਸ ਜਾਲ 'ਚ ਅਸੀਂ ਫਸਾਉਣਾ ਹੋਵੇ ਤਾਂ ਅਸੀਂ ਆਖਾਂਗੇ, "What is dialect matter? Dialect method ਕੀ ਹੈ?" ਅਸੀਂ ਵੀ ਫਸਾ ਸਕਦੇ, ਪਰ ਨਹੀਂ, ਸਾਡਾ ਸਿਧਾਂਤ ਹੈ ਮਨ ਨੀਵਾਂ ਮਤ ਇਹੋ ਜਿਹਾ ਬੜਾ ਕੁਝ ਸਾਨੂੰ ਕੀਤਾ ਜਾਂਦਾ ਹੈ। ਕੋਟ ਸ਼ਾਂਦਾ ਮਾਰ ਮੇਰਾ ਰਜਿੰਦਰ ਵੀਰ ਸਰਾਵਾਂ ਬੜੇ ਵੱਡੇ ਵੱਡੇ ਹੈ, ਪਰ ਕਾਰਨ ਕੀ, ਕੋਈ ਐਪਰੀਸ਼ੀਏਟ ਨਹੀਂ ਕਰਦਾ ਹੈਗਾ। ਸਿਰਫ ਢਾਇਆ ਜਾਂਦਾ ਹੈ, ਸੁੱਟਿਆ ਜਾਂਦਾ ਵੀ ਇਹ ਕੁੜੀ ਚਾਹੇ ਮੁੰਡਾ ਦੁਬਾਰਾ ਨਾ ਉੱਠੇ, ਦੁਬਾਰਾ ਨਾ ਬੋਲੇ। ਪਰ ਨਹੀਂ, ਇਹ ਕਲਮਾਂ ਜਿਹੜੀਆਂ ਬੋਲਦੀਆਂ, ਇਹ ਕਲਮਾਂ ਦੇ ਵਿੱਚ ਸਾਡੇ ਭਾਵ ਬੋਲਦੇ ਆ, ਤੁਹਾਡੇ ਭਾਵ ਬੋਲਦੇ ਆ। ਇਹ ਮੈਨੂੰ ਐਂ ਲੱਗਦਾ ਇਹ ਕਲਮਾਂ ਸਿਰਫ ਸ਼ਬਦਾਂ ਦੇ ਵਿੱਚ ਹੀ ਨਹੀਂ ਬੋਲਦੀਆਂ, ਹਕੀਕਤ ਵਿੱਚ ਬੋਲਦੀਆਂ। ਇਸੇ ਕਰਕੇ ਸੁਖਜਿੰਦਰ ਭੰਗਝੜੀ ਵਰਗਾ ਇੱਕ ਆਮ ਜਿਹਾ ਮੁੰਡਾ ਤੁਹਾਡੇ ਸਾਹਮਣੇ ਇੱਕ ਆਪਣੀ ਮਾਂ ਦੀ ਕਵਿਤਾ ਬੋਲ ਕੇ ਤੇ ਮੈਂ ਸਮ ਅਪ ਕਰਾਂਗਾ। ਉਹ ਕੀ ਹੈ, ਮੈਂ ਤੁਹਾਨੂੰ ਦੱਸਦਾ। ਮੈਂ ਬਿਲਕੁਲ ਵੀ ਸੋਹਣਾ ਨਹੀਂ, ਮੈਂ ਬਿਲਕੁਲ ਵੀ ਸੋਹਣਾ ਨਹੀਂ, ਕੱਲ੍ਹ ਤੱਕ ਸੋਚਦਾ ਰਿਹਾ। ਪਰ ਜਦ ਮਾਂ ਦੀ ਪੇਟੀ ਚੋਂ ਮੈਨੂੰ ਉਹ ਫੋਟੋ ਮਿਲੀ, ਪਰ ਜਦ ਮਾਂ ਦੀ ਪੇਟੀ ਚੋਂ ਮੈਨੂੰ ਉਹ ਫੋਟੋ ਮਿਲੀ ਜਿਸ 'ਚ ਮੇਰੇ ਮੁਸਕਰਾ ਰਹੇ ਚਿਹਰੇ ਤੇ ਲੱਗਿਆ ਸੀ ਕਾਲਾ ਟਿੱਕਾ, ਤਾਂ ਮੈਨੂੰ ਕਸਤੂਰੀ ਮਿਰਗ ਦੀ ਦੌੜ ਯਾਦ ਆ ਗਈ। ਤਾਂ ਮੈਨੂੰ ਕਸਤੂਰੀ ਮਿਰਗ ਦੀ ਦੌੜ ਯਾਦ ਆ ਗਈ। ਹੁਣ ਕਾਲੇ ਟਿੱਕੇ ਦਾ ਅਸਰ ਇੰਨਾ ਹੈ ਕਿ ਚੰਨ ਮੇਰਾ ਮੱਥਾ ਚੁੰਮਦਾ ਹੈ, ਮੇਰੀਆਂ ਕਵਿਤਾਵਾਂ ਸੁਣਦਾ ਹੈ, ਕਹਿੰਦਾ, "ਭਰਾਵਾ, ਇੱਕ ਵਾਰੀ ਲਵਾ ਦੇ।" ਮੈਂ ਕਿਹਾ, "ਨਹੀਂ ਭਰਾਵਾ, ਕਾਲੇ ਟਿੱਕੇ ਲਈ ਪਹਿਲਾਂ ਮਾਂ ਦਾ ਪੁੱਤ ਬਣਨਾ ਪੈਂਦਾ ਹੈ। ਕਾਲੇ ਟਿੱਕੇ ਲਈ ਪਹਿਲਾਂ ਮਾਂ ਦਾ ਪੁੱਤ ਬਣਨਾ ਪੈਂਦਾ ਹੈ।" ਤੁਸੀਂ ਸਾਰੇ ਆਪਣੀਆਂ ਆਪਣੀਆਂ ਮਾਵਾਂ ਦੇ ਬੜੇ ਪਿਆਰੇ ਪੁੱਤ ਹੋ। ਮਿਹਰ ਹੈ ਸਤਿਗੁਰ ਦੀ, ਤੁਸੀਂ ਇੱਥੇ ਬੈਠੇ ਹੋ, ਬਿਰਾਜਮਾਨ ਹੋ। ਸੋ ਮੈਂ ਆਪਣੀ ਭੈਣ ਵਡਾਲਾ ਨੂੰ ਬੇਨਤੀ ਕਰਾਂਗਾ, ਉਹ ਵੀ ਇਸ ਪੁਸਤਕ ਬਾਰੇ ਆਪਣੇ ਕੁਝ ਵਿਚਾਰ ਪੇਸ਼ ਕਰਨ। ਸ਼ੁਕਰੀਆ ਜੀ ਬਹੁਤ।
ਪ੍ਰਧਾਨਗੀ ਮੰਡਲ ਵਿੱਚ ਬੈਠੇ ਸਾਡੇ ਬਹੁਤ ਹੀ ਸਤਿਕਾਰਯੋਗ ਮੈਂਬਰ ਸਾਹਿਬਾਨ, ਜਿਨ੍ਹਾਂ ਵਿੱਚ ਸਰਦਾਰ ਜੁਨੇਜਾ ਸਿੰਘ ਚੌਲ ਜੀ, ਸਰਦਾਰ ਗੁਲਜ਼ਾਰ ਸਿੰਘ ਪੰਧੇਰ ਜੀ, ਸਰਦਾਰ ਜਸਵੀਰ ਸਿੰਘ ਜੱਜ ਜੀ, ਸਰਦਾਰ ਪ੍ਰਗਟ ਸਿੰਘ ਗਿੱਲ ਜੀ ਅਤੇ ਅਮਨਦੀਪ ਕੌਰ ਸਰਨਾ ਜੀ, ਪ੍ਰੋਗਰਾਮ ਵਿੱਚ ਪਹੁੰਚੀਆਂ ਸਾਰੀਆਂ ਹੀ ਮਾਣਮੱਤੀਆਂ ਸ਼ਖਸੀਅਤਾਂ ਦਾ ਮੰਚ ਵੱਲੋਂ ਤਹਿ ਦਿਲੋਂ ਸਵਾਗਤ ਹੈ ਜੀ, ਜਿਨ੍ਹਾਂ ਨੇ ਇਸ ਪ੍ਰੋਗਰਾਮ ਵਿੱਚ ਆ ਕੇ ਆਪਣਾ ਕੀਮਤੀ ਸਮਾਂ ਦਿੱਤਾ, ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾਏ। ਬੇਸ਼ੱਕ ਇਸ ਦੀ ਨੀਂਹ ਸਰਦਾਰ ਪ੍ਰਗਟ ਸਿੰਘ ਗਿੱਲ ਬਾਗੀ, ਗੁਰਮੀਤ ਸਿੰਘ ਘਣਗਸ ਜੀ ਅਤੇ ਸੁਖਜਿੰਦਰ ਸਿੰਘ ਭੰਗਝੜੀ ਜੀ ਨੇ ਰੱਖੀ, ਪਰ ਇਸ ਨੀਂਹ ਉੱਪਰ ਮਹਿਲ ਉਸਾਰਨ ਦਾ ਕੰਮ ਸਾਡੇ ਸਾਰੇ ਹੀ ਮਾਣਯੋਗ ਕਵੀ ਸਾਹਿਬਾਨਾਂ ਨੇ ਕੀਤਾ। ਇਸ ਸਾਂਝੇ ਕਾਵਿ ਸੰਗ੍ਰਹਿ ਕਲਮਾਂ ਬੋਲਦੀਆਂ ਵਿੱਚ 100 ਕਲਮਕਾਰਾਂ ਨੇ ਆਪਣਾ ਯੋਗਦਾਨ ਪਾ ਕੇ ਸਾਹਿਤ ਦੇ ਖੇਤਰ ਵਿੱਚ ਸ਼ਲਾਘਾਯੋਗ ਕਦਮ ਪੁੱਟਿਆ।
ਇਸ ਵਿਚਲੀਆਂ ਸਾਰੀਆਂ ਹੀ ਰਚਨਾਵਾਂ ਪੰਜਾਬ ਅਤੇ ਪੰਜਾਬੀਅਤ ਨੂੰ ਸਮਰਪਿਤ ਹਨ। ਸਾਹਿਤ ਦਾ ਮੱਕਾ ਕਹੇ ਜਾਂਦੇ ਪੰਜਾਬੀ ਭਵਨ ਲੁਧਿਆਣਾ ਵਿੱਚ ਪਹੁੰਚਣ ਤੇ ਸਾਰੇ ਹੀ ਪਤਵੰਤੇ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਮੇਰੀ ਰਚਨਾ ਆ ਸੁਪਨਾ। ਸੁਪਨੇ ਖੁੱਲ੍ਹੀਆਂ ਅੱਖਾਂ ਨਾਲ ਵੇਖਦੇ ਜੋ, ਸੁਪਨੇ ਖੁੱਲ੍ਹੀਆਂ ਅੱਖਾਂ ਨਾਲ ਵੇਖਦੇ ਜੋ, ਕਿੰਜ ਪਹੁੰਚਣਾ ਸਿਖਰ ਉਹ ਜਾਣਦੇ ਨੇ। ਸਿਦਕ ਮਿਹਨਤ ਤੇ ਹਿੰਮਤ ਦਾ ਪਾ ਚੋਲਾ, ਤੇ ਮੰਜ਼ਲਾਂ ਜਿੱਤ ਕੇ ਖੁਸ਼ੀਆਂ ਮਾਣਦੇ ਨੇ, ਉਹ ਮੰਜ਼ਲਾਂ ਜਿੱਤ ਕੇ ਖੁਸ਼ੀਆਂ ਮਾਣਦੇ ਨੇ। ਜਦੋਂ ਲੋਕ ਸੌਂਦੇ ਉਹ ਨੇ ਜਾਗ ਜਾਂਦੇ, ਜਦੋਂ ਲੋਕ ਸੌਂਦੇ ਉਹ ਨੇ ਜਾਗ ਜਾਂਦੇ, ਜਿਨ੍ਹਾਂ ਜਿੱਤਣਾ ਜੱਗ ਜਹਾਨ ਹੋਵੇ। ਉੱਡਣ ਲਈ ਜੋ ਆਸਰੇ ਨਹੀਂ ਲੱਭਦੇ, ਤੇ ਉਹਦੀ ਹਰ ਉਡਾਰੀ ਪ੍ਰਵਾਨ ਹੋਵੇ, ਉਹਦੀ ਹਰ ਉਡਾਰੀ ਪ੍ਰਵਾਨ ਹੋਵੇ। ਉਹ ਨਹੀਂ ਕੋਸਦੇ ਕਿਸਮਤ ਨੂੰ ਕਦੇ ਬਹਿ ਕੇ, ਉਹ ਨਹੀਂ ਕੋਸਦੇ ਕਿਸਮਤ ਨੂੰ ਕਦੇ ਬਹਿ ਕੇ, ਜਿਨ੍ਹਾਂ ਬੰਨ੍ਹ ਦਰਿਆਵਾਂ ਦੇ ਰੋਕਣੇ ਨੇ। ਪੀੜਾਂ ਵਿੱਚ ਪਰਾਗੇ ਪਾ ਛੱਟ ਦਿੰਦੇ, ਤੇ ਸਾਹ ਦੁਸ਼ਮਣ ਦੇ ਉਹਨਾਂ ਹੀ ਸੋਕਣੇ ਨੇ, ਸਾਹ ਦੁਸ਼ਮਣ ਦੇ ਉਹਨਾਂ ਹੀ ਸੋਕਣੇ ਨੇ। ਉਹ ਨਾ ਹੱਥਾਂ ਤੇ ਲਿਖੀ ਤਕਦੀਰ ਵੇਖਣ, ਉਹ ਨਾ ਹੱਥਾਂ ਤੇ ਲਿਖੀ ਤਕਦੀਰ ਵੇਖਣ, ਜਿਹੜੇ ਆਪ ਤਕਦੀਰਾਂ ਨੂੰ ਜਿੱਤਦੇ ਨੇ। ਹੱਥੀਂ ਮਿਹਨਤ ਦੇ ਨਾਲ ਉਹ ਕਰਮ ਲਿਖਦੇ, ਤੇ ਨਜ਼ਰਾਂ ਨਾਲ ਉਚਾਈਆਂ ਨੂੰ ਮਿੱਥਦੇ ਨੇ, ਉਹ ਨਜ਼ਰਾਂ ਨਾਲ ਉਚਾਈਆਂ ਨੂੰ ਮਿੱਥਦੇ ਨੇ। ਨਾ ਉਹ ਸੋਚਾਂ ਵਿੱਚ ਵਕਤ ਬਰਬਾਦ ਕਰਦੇ, ਨਾ ਉਹ ਸੋਚਾਂ ਵਿੱਚ ਵਕਤ ਬਰਬਾਦ ਕਰਦੇ, ਜੋ ਵਹਿੰਦੇ ਪਾਣੀਆਂ ਤੇ ਤਰਨਾ ਸਿੱਖ ਜਾਂਦੇ। ਉਸ ਨਾਮ ਦੀ ਵੱਖ ਪਹਿਚਾਣ ਹੋਵੇ, ਉਸ ਨਾਮ ਦੀ ਵੱਖ ਪਹਿਚਾਣ ਹੋਵੇ, ਤੇ ਦੁਨੀਆ ਵਿੱਚ ਮੁਕਾਮ ਜੋ ਲਿਖ ਜਾਂਦੇ, ਦੁਨੀਆ ਵਿੱਚ ਮੁਕਾਮ ਜੋ ਲਿਖ ਜਾਂਦੇ। ਉੱਚੀ ਸੋਚ ਨੂੰ ਹਿੰਮਤ ਦੀ ਲਾ ਪੌੜੀ, ਉੱਚੀ ਸੋਚ ਨੂੰ ਹਿੰਮਤ ਦੀ ਲਾ ਪੌੜੀ, ਤੇ ਨਜ਼ਰ ਬਾਜ਼ ਵਾਂਗੂੰ ਤਿੱਖੀ ਰੱਖਦੇ ਨੇ। ਰੌਣਕ ਖੁੱਲ੍ਹੀਆਂ ਅੱਖਾਂ ਨਾਲ ਮਿੱਥੇ ਜਿਹੜੇ, ਤੇ ਸੁਪਨੇ ਉਹੀ ਅੰਗਿਆਰ ਬਣ ਭਖਦੇ ਨੇ, ਸੁਪਨੇ ਉਹੀ ਅੰਗਿਆਰ ਬਣ ਭਖਦੇ ਨੇ, ਸੁਪਨੇ ਉਹੀ।
ਬਹੁਤ ਬਹੁਤ ਸ਼ੁਕਰੀਆ ਇੰਦਰਜੀਤ ਕੌਰ ਵਡਾਲਾ ਭੈਣ ਜੀ ਨੇ ਬਹੁਤ ਸੋਹਣੀ ਰਚਨਾ ਤੇ ਕਿਤਾਬ ਬਾਰੇ ਬੜੀ ਜਾਣਕਾਰੀ ਸਾਂਝੀ ਕੀਤੀ। ਸੋ ਅਗਲਾ ਸੱਦਾ ਮੈਂ ਦੇ ਰਹੀ ਹਾਂ ਅਮਨ ਢਿੱਲੋਂ ਕਸੇਰ ਨੂੰ। ਸੋ ਆਓ ਜੀ, ਆਪਣੀ ਹਾਜ਼ਰੀ ਲਵਾਓ, ਅਮਨ ਢਿੱਲੋਂ ਕਸੇਰ। ਪਰ ਪਰਉਪਕਾਰੀ ਗਿੱਲ ਬਾਗੀ, ਪਰਉਪਕਾਰੀ ਗਿੱਲ ਬਾਗੀ, ਗੱਲਾਂ ਬੇਬਾਕ ਕਰਦਾ ਏ, ਚੰਗੀਆਂ ਲੱਗਣ ਜਾਂ ਬੁਰੀਆਂ, ਗੱਲਾਂ ਮੂੰਹ ਤੇ ਸੱਚੀਆਂ ਸੁਣਾਉਂਦਾ ਏ। ਘਣਗਸ ਵੀਰ ਨੇ ਵੀ ਸਾਥ ਪੂਰਾ ਦਿੱਤਾ ਏ, ਇਹ ਦੋਸਤਾਨਾ ਮਿਲਵਰਤਨ ਦੀ ਮਿਸਾਲ ਬਣਾਉਂਦਾ ਏ, ਇਹ ਦੋਸਤਾਨਾ ਮਿਲਵਰਤਨ ਦੀ ਮਿਸਾਲ ਬਣਾਉਂਦਾ ਏ। ਸਵਾਗਤ ਹੈ ਜੀ ਅਮਨ ਢਿੱਲੋਂ ਕਸੇਲ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੀ ਲਿਖਤ ਹੈ ਬਿਰਹੋਂ ਕਸੀਦਾ। ਮਹਿਰਮਾ ਜੇਕਰ, ਮਹਿਰਮਾ ਜੇਕਰ ਖੁਦਾ ਮੈਨੂੰ ਲਿਖਣ ਦਾ ਵਲ ਦੇ ਦਿੰਦਾ, ਮਹਿਰਮਾ ਜੇਕਰ ਖੁਦਾ ਮੈਨੂੰ ਲਿਖਣ ਦਾ ਵਲ ਦੇ ਦਿੰਦਾ, ਬਿਰਹੋਂ ਕਸੀਦਾ ਲਿਖਦੀ ਤੇ, ਬਿਰਹੋਂ ਕਸੀਦਾ ਲਿਖਦੀ ਤੇਰੇ ਤੇ, ਪਰ ਕੋਈ ਗੱਲ ਦੇ ਦਿੰਦਾ। ਮਹਿਰਮਾ ਜੇਕਰ ਖੁਦਾ ਮੈਨੂੰ ਲਿਖਣ ਦਾ ਵਲ ਦੇ ਦਿੰਦਾ। ਮੈਂ ਸੋਚਾਂ ਬੈਠੀ ਇਕੱਲੀ ਵੇ, ਮੈਂ ਸੋਚਾਂ ਬੈਠੀ ਇਕੱਲੀ ਵੇ, ਇਹ ਪੀੜ ਕਿਵੇਂ ਮੈਂ ਝੱਲੀ ਵੇ, ਥਾਂ ਖਾਸ ਪੀੜ ਨੇ ਮੱਲੀ ਵੇ, ਜਿਵੇਂ ਤੂੰ ਪਾਗਲ ਮੇਰੇ ਲਈ, ਮੈਨੂੰ ਵੀ ਝੱਲ ਦੇ ਦਿੰਦਾ। ਮਹਿਰਮਾ ਜੇਕਰ ਖੁਦਾ ਮੈਨੂੰ ਲਿਖਣ ਦਾ ਵਲ ਦੇ ਦਿੰਦਾ। ਮੈਂ ਸੰਤਾਪ ਚੋਂ ਰਹਿੰਦੀ ਵੇ, ਮੈਂ ਸੰਤਾਪ ਚੋਂ ਰਹਿੰਦੀ ਵੇ, ਆਪਣੇ ਆਪ ਚੋਂ ਰਹਿੰਦੀ ਵੇ, ਤੇਰੇ ਹੀ ਜਾਪ ਚੋਂ ਰਹਿੰਦੀ ਵੇ, ਤੂੰ ਖੁਦ ਲਹਿਰਾਂ ਵਰਗਾ ਵੇ, ਮੈਨੂੰ ਵੀ ਛੱਲ ਦੇ ਦਿੰਦਾ। ਮਹਿਰਮਾ ਜੇਕਰ ਖੁਦਾ ਮੈਨੂੰ ਲਿਖਣ ਦਾ ਵਲ ਦੇ ਦਿੰਦਾ। ਸ਼ਾਮੀਂ ਜਦ ਸੂਰਜ ਢਲਦਾ ਵੇ, ਸ਼ਾਮੀਂ ਜਦ ਸੂਰਜ ਢਲਦਾ ਵੇ, ਮੇਰਾ ਤਾਂ ਸਾਹ ਸਾਹ ਗਲਦਾ ਵੇ, ਅੱਖੀਆਂ ਵਿੱਚ ਹੰਝੂ ਜਲਦਾ ਵੇ। ਮੈਂ ਹੰਝੂਆਂ ਨੂੰ ਉਡੀਕ ਲੈਂਦੀ, ਮੈਂ ਹੰਝੂਆਂ ਨੂੰ ਉਡੀਕ ਲੈਂਦੀ, ਤੈਨੂੰ ਤਾਂ ਜਲ ਦੇ ਦਿੰਦਾ। ਮਹਿਰਮਾ ਖੁਦਾ ਮੈਨੂੰ ਲਿਖਣ ਦਾ ਵਲ ਦੇ ਦਿੰਦਾ। ਤੇਰੇ ਕਦਮੀਂ ਪੈਣਾ ਏ, ਤੇਰੇ ਕਦਮੀਂ ਪੈਣਾ ਏ, ਇਬਾਦਤ ਚੋਂ ਰਹਿਣਾ ਏ, ਗਮ ਤਾਂ ਮੇਰਾ ਗਹਿਣਾ ਏ। ਜੇ ਉਸ ਤੈਨੂੰ ਹੜ੍ਹ ਕੀਤੇ, ਜੇ ਉਸ ਤੈਨੂੰ ਹੜ੍ਹ ਕੀਤੇ, ਮੈਨੂੰ ਛੱਲ ਦੇ ਦਿੰਦਾ। ਮਹਿਰਮਾ ਜੇਕਰ ਖੁਦਾ ਮੈਨੂੰ ਲਿਖਣ ਦਾ ਵਲ ਦੇ ਦਿੰਦਾ। ਅਮਨ ਦੀ ਪੀੜ ਪੁਰਾਣੀ ਏ, ਅਮਨ ਦੀ ਪੀੜ ਪੁਰਾਣੀ ਏ, ਅਮਨ ਦੇ ਦਿਲ ਦੀ ਰਾਣੀ ਏ, ਵਿਹੜੇ ਵਿੱਚ ਗਮ ਦੀ ਟਾਹਣੀ ਏ, ਇਸ਼ਕ ਦੇ ਮੰਦਰ ਟੰਗਣ ਨੂੰ, ਇਸ਼ਕ ਦੇ ਮੰਦਰ ਟੰਗਣ ਨੂੰ ਕੋਈ ਟਲ ਦੇ ਦਿੰਦਾ। ਮਹਿਰਮਾ ਜੇਕਰ ਖੁਦਾ ਮੈਨੂੰ ਲਿਖਣ ਦਾ ਵਲ ਦੇ ਦਿੰਦਾ। ਬਿਰਹੋਂ ਕਸੀਦਾ ਲਿਖਦੀ ਤੇਰੇ ਤੇ, ਬਿਰਹੋਂ ਕਸੀਦਾ ਲਿਖਦੀ ਤੇਰੇ ਤੇ, ਪਰ ਕੋਈ ਗੱਲ ਦੇ ਦਿੰਦਾ, ਪਰ ਕੋਈ ਗੱਲ ਦੇ ਦਿੰਦਾ। ਸਤਿ ਸ਼੍ਰੀ ਅਕਾਲ।